ਇੱਕ ਵਾਰ ਫਿਰ ਤੋਂ ਰਾਜਾ ਵੜਿੰਗ ਸਟੇਜ ਦੇ ਉੱਤੇ ਗਰਜਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਅਤੇ ਵਿਰੋਧੀ ਧਿਰ ਦੇ ਉੱਤੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾਵਾਂ ਦੇ ਨਾਲ ਵਾਅਦੇ ਕੀਤੇ ਸੀ, ਪੰਜਾਬ ਦੇ ਲੋਕਾਂ ਨੂੰ ਲੋਲੀਪੌਪ ਦਿੱਤੇ ਗਏ ਨੇ, ਪਰ ਅਜਿਹੇ ਵਾਅਦੇ ਜਿਹੜੇ ਕਿ ਪੰਜਾਬ ਸਰਕਾਰ ਨੇ ਲੋਕਾਂ ਦੇ ਨਾਲ ਕੀਤੇ ਸੀ, ਸਿਰਫ ਔਰ ਸਿਰਫ ਉਹ ਇਕੱਲੇ ਵਾਅਦੇ ਸੀ, ਕੋਈ ਪੁਗਾਇਆ ਨਹੀਂ ਗਿਆ। ਪਰੰਤੂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਜਿਹੜਾ ਕਿ ਪੰਜਾਬ ਦੇ ਵਿੱਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡੀਆਂ ਹੋਈਆਂ ਨੇ ਤੇ ਹੋਰ ਪਲਟਵਾਰ ਤੱਕ ਕੀਤੇ ਜਾ ਰਹੇ ਨੇ। ਰਾਜਾ ਵੜਿੰਗ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਗਰ ਕੋਈ ਕੁਰਬਾਨੀ ਕਰਨੀ ਪਈ, ਇਹ ਤਾਂ ਮੁੱਖ ਮੰਤਰੀ ਦੀ ਕੁਰਸੀ ਹੈ ਜਾਂ ਮੰਤਰੀ ਦੀ ਕੁਰਸੀ ਹੈ ਜਾਂ ਪ੍ਰਧਾਨਗੀ ਦੀ ਕੁਰਸੀ ਹੈ, ਸਾਰੀਆਂ ਕੁਰਸੀਆਂ ਤਿਆਗ ਕਰ ਦਿਆਂਗੇ, ਲੇਕਿਨ ਕਾਂਗਰਸ ਦਾ ਰਾਜ ਸਥਾਪਿਤ ਕਰਕੇ ਪੰਜਾਬ ਨੂੰ ਦੁਬਾਰੇ ਮੁੜ ਬਾਹਾਂ ਪੈਰਾਂ ਤੇ ਖੜਾ ਕਰਨ ਦਾ ਕੰਮ ਕਰਨਾ। ਸੋ ਤੁਸੀਂ ਵੀ ਪਿਆਰ ਤੇ ਇਤਫਾਕ ਬਣਾ ਕੇ ਰੱਖਣਾ ਹੈ। ਜਿਹੜੇ ਲੋਕ ਕਹਿੰਦੇ ਅੱਜ ਇੰਦੂ ਬਾਲਾ ਜੀ ਹੈ, ਸਾਬੀ ਹੈ, ਇਹ ਤਾਂ ਕਾਂਗਰਸ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਲੀਡਰ ਆ, ਲੇਕਿਨ ਹਾਈ ਕਮਾਂਡ ਨੇ ਫੈਸਲੇ ਜੋ ਕਰਦੀ ਹੈ ਉਹ ਸਾਰੇ ਮੰਨਦੇ। ਫਿਰ ਜੋ ਮੱਥੇ ਦੀਆਂ ਲਕੀਰਾਂ ਉਹ ਕੋਈ ਮਿਟਾ ਨਹੀਂ ਸਕਦਾ। ਸੋ ਤੁਹਾਡਾ ਜੀ ਆਇਆਂ ਨੂੰ, ਤੁਹਾਡਾ ਧੰਨਵਾਦ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਸਾਬੀ ਸਾਹਿਬ। ਹੁਣ ਮੈਂ ਗੱਲ ਕਰਨੀ ਚਾਹਣਾ ਅੱਜ ਦੇ ਪੰਜਾਬ ਦੇ ਹਾਲਾਤਾਂ ਦੀ। ਮਿੱਤਰੋ, ਇਹ ਗੱਲ ਇਹ ਹੈ ਕਿ ਜਿਹੜੀ ਅਣਜਾਣ ਪੁਣੇ 'ਚ, ਮਜ਼ਾਕ ਮਜ਼ਾਕ 'ਚ ਪੰਜਾਬ ਦੇ ਲੋਕ ਬਿਨਾਂ ਸੋਚੇ ਸਮਝੇ ਤਾੜੀਆਂ ਵੀ ਮਾਰ ਦਿੰਦੇ ਐ, ਹੱਸ ਵੀ ਲੈਂਦੇ ਐ ਔਰ ਸਰਕਾਰਾਂ ਵੀ ਬਣਾ ਦਿੰਦੇ ਐ ਮਜ਼ਾਕ ਮਜ਼ਾਕ ਦੇ ਵਿੱਚ। 92 ਸੀਟਾਂ ਤੁਸੀਂ ਦੇ ਨਾਲ ਆਮ ਆਦਮੀ ਪਾਰਟੀ ਦਾ ਰਾਜ ਬਣਾਤਾ, ਲੇਕਿਨ ਉਹਨਾਂ ਨੂੰ ਕਦੇ ਪੰਜਾਬ ਦੇ ਵਿਅਕਤੀਆਂ ਨੇ ਸਵਾਲ ਨਹੀਂ ਪੁੱਛਿਆ ਕਿ ਜਿਹੜੇ ਕੰਮ ਤੁਸੀਂ ਕਹੇ ਸਨ, ਜੋ ਗੱਲਾਂ ਤੁਸੀਂ ਕੀਤੀਆਂ ਸੀ, ਅੱਜ ਪੰਜਾਬ ਦਾ ਬੇਹਾਲ ਕਿਉਂ ਹੋ ਗਿਆ? ਪੰਜਾਬ ਦੀ ਸਰਕਾਰ ਬਦਲਾਵ ਦੇ ਨਾਂ ਤੇ ਆਈ ਸੀ, ਨਾ ਕਿ ਭਗਵੰਤ ਸਿੰਘ ਮਾਨ ਹਰਾਂ ਦਾ ਚਿਹਰਾ ਵੇਖ ਕੇ ਆਈ ਸੀ, ਨਾ ਕਿ ਕੇਜਰੀਵਾਲ ਸਾਹਿਬ ਸੋਹਣੇ ਵੇਖ ਕੇ ਆਈ ਸੀ। ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ, ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਦੇ ਮਨ ਦੇ ਵਿੱਚ ਕਿ ਕਾਂਗਰਸ ਜਾਏਗੀ, ਅਕਾਲੀ ਦਲ ਜਾਏਗਾ, ਇੱਕ ਨਵਾਂ ਪੰਜਾਬ ਦਾ ਜਿਹੜਾ ਸੁਪਨਾ ਕੇਜਰੀਵਾਲ ਸਾਹਿਬ ਨੇ ਵਿਖਾਇਆ ਸੀ, ਸ਼ਾਇਦ ਪੰਜਾਬ ਇੱਕ ਨਵਾਂ ਬਣੇਗਾ, ਨਵੇਕਲਾ ਪੰਜਾਬ, ਜਿਸ ਪੰਜਾਬ 'ਚ ਨਸ਼ਾ ਨਹੀਂ ਹੋਏਗਾ, ਜਿਸ ਪੰਜਾਬ 'ਚ ਨੌਕਰੀਆਂ ਮਿਲਣਗੀਆਂ, ਜਿਸ ਪੰਜਾਬ ਦੇ ਵਿੱਚ ਕਤਲੇਆਮ ਨਹੀਂ ਹੋਏਗਾ, ਜਿਸ ਪੰਜਾਬ ਦੇ ਅੰਦਰ ਮਾਸਟਰਾਂ ਦੇ ਕੁੱਟ ਨਹੀਂ ਪਏਗੀ, ਜਿਸ ਪੰਜਾਬ ਦੇ ਅੰਦਰ ਕਿਸਾਨੀ ਆਤਮ ਹੱਤਿਆ ਨਹੀਂ ਕਰੇਗੀ ਔਰ ਕਿਸਾਨ ਖੁਸ਼ਹਾਲ ਹੋਏਗਾ।
ਇਹ ਕਲਪਨਾਵਾਂ ਕੀਤੀਆਂ ਸਨ ਪੰਜਾਬ ਦੀਆਂ ਮਾਵਾਂ ਤੇ ਬਜ਼ੁਰਗਾਂ ਨੇ। ਅੱਜ ਉਹਨਾਂ ਸਾਰੀਆਂ ਜਿਹੜੇ ਪੰਜਾਬ ਦੇ ਲੋਕਾਂ ਦੇ ਸੁਪਨੇ ਸਨ ਝਾੜੂ ਸਰਕਾਰ ਨੂੰ ਲੈ ਕੇ, ਉਹਨਾਂ ਤੇ ਪਾਣੀ ਫੇਰ ਦਿੱਤਾ ਗਿਆ ਹੈ। 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਨੌਕਰੀ ਨਹੀਂ ਮਿਲੇਗੀ, ਕਿਉਂਕਿ ਨੌਕਰੀ ਦੇਣ ਵਾਸਤੇ ਪੰਜਾਬ ਦੇ ਖਜ਼ਾਨੇ 'ਚ ਪੈਸਾ ਚਾਹੀਦਾ ਹੈ। ਤੁਸੀਂ ਆਪਦੇ ਖੇਤ ਵਾਸਤੇ ਦੋ ਕਾਮੇ ਰੱਖਦੇ ਹੋ, ਜੇ ਪੈਸੇ ਵਾਧੂ ਹੋਣ ਤਾਂ ਤਿੰਨ ਕਾਮੇ ਰੱਖ ਲੈਂਦੇ ਹੋ ਕਿ ਮੈਨੂੰ ਤੰਗ ਨਾ ਹੋਣਾ ਪਵੇ, ਤੇ ਜੇ ਪੈਸੇ ਹੈ ਨਹੀਂ ਤਾਂ ਫਿਰ ਕਾਮਾ ਨਹੀਂ ਰੱਖਦੇ, ਕਹੀ ਤੇ ਪਾਣੀ ਆਪ ਹੀ ਵੱਢ ਕੇ ਆਉਣਾ ਪੈਂਦਾ ਹੈ। ਅੱਜ ਪੰਜਾਬ ਦੇ ਕੋਲੇ ਪੈਸਾ ਨਹੀਂ ਹੈ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਾਸਤੇ। ਹੁਣ ਕੈਨੇਡਾ ਦੇ ਵਿੱਚ ਵੀ ਕੰਮ ਨਹੀਂ ਮਿਲ ਰਿਹਾ, ਕਿੱਧਰ ਜਾਏਗਾ ਪੰਜਾਬ ਦਾ ਨੌਜਵਾਨ? ਕਿਵੇਂ ਨਸ਼ਾ ਬੰਦ ਹੋਏਗਾ? ਮੇਰੀਆਂ ਮਾਵਾਂ ਨੇ ਆਪਦੇ ਬੱਚਿਆਂ ਨੂੰ ਪੜ੍ਹਾ ਪੜ੍ਹਾ ਕੇ, ਬੀਏ ਐਮਏ ਕਰਾ ਕੇ ਅੱਜ ਉਹ ਸੜਕਾਂ ਤੇ ਯੱਬਦੇ ਫਿਰਦੇ ਆ, ਉਹਨਾਂ ਨੂੰ ਕੋਈ ਨੌਕਰੀ ਦੇਣ ਲਈ ਤਿਆਰ ਨਹੀਂ। ਨਾ ਉਹਨਾਂ ਤੋਂ ਦਿਹਾੜੀ ਹੁੰਦੀ ਹੈ, ਨੌਕਰੀ ਮਿਲਦੀ ਨਹੀਂ। ਇਸ ਕਰਕੇ ਉਹ ਨਸ਼ੇ ਦਾ ਸੇਵਨ ਕਰਦੇ ਕਰਦੇ ਪੰਜਾਬ ਦੇ ਅੰਦਰ ਨਸ਼ਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਐਵੇਂ ਕੋਈ ਕਸਮਾਂ ਖਾ ਗਿਆ, ਕੋਈ ਗੁਟਕਾ ਸਾਹਿਬ ਫੜ ਗਿਆ, ਕੋਈ ਕਿਸੇ ਨੇ ਕਿਹਾ ਮੈਂ ਮਹੀਨੇ ਦੇ ਵਿੱਚ ਖਤਮ ਕਰ ਦਿਆਂਗਾ, ਅੰਮ੍ਰਿਤਸਰ ਗੁਰਦੁਆਰੇ 'ਚ ਭਗਵੰਤ ਮਾਨ ਸਿੰਘ ਅਰਦਾਸ ਕਰਾ ਗਿਆ। ਐਦਾਂ ਨਸ਼ਾ ਨਹੀਂ ਖਤਮ ਹੋਏਗਾ ਮਾਨ ਸਾਹਿਬ। ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਕੋਈ ਆਲਟਰਨੇਟਿਵ ਪੰਜਾਬ ਦੇ ਬਾਰੇ ਸੋਚਣਾ ਪਏਗਾ। ਅੱਜ ਸਕੂਲ ਖਾਲੀ ਹੋਏ ਪਏ ਹੈ, ਹਸਪਤਾਲ ਖਾਲੀ ਹੋਏ ਪਏ ਹੈ, ਪੰਚਾਇਤ ਘਰ ਖਾਲੀ ਹੋਏ ਪਏ ਹੈ, ਪੁਲਿਸ ਦੇ ਥਾਣਿਆਂ ਦੇ ਵਿੱਚ ਬੰਦੇ ਨਹੀਂ ਹੈ। ਹਰ ਥਾਂ ਤੇ ਨੌਕਰੀ ਦੀ ਜ਼ਰੂਰਤ ਹੈ, ਲੇਕਿਨ ਇਸ ਕਰਕੇ ਨੌਕਰੀ ਨਹੀਂ ਮਿਲ ਰਹੀ ਕਿਉਂਕਿ ਖਜ਼ਾਨੇ ਦੇ ਵਿੱਚ ਉਹਨੂੰ 50,000 ਰੁਪਇਆ ਮਹੀਨੇ ਦਾ ਦੇਣ ਦਾ ਇੰਤਜ਼ਾਮ ਨਹੀਂ ਹੈ। ਇਹ ਇੰਤਜ਼ਾਮ ਕਰਨਾ ਪਏਗਾ। ਜਿਹੜਾ ਕਦੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ 50,000 ਕਰੋੜ ਰੁਪਇਆ ਰੇਤੇ ਚੋਂ ਤੇ ਬਜਟ ਚੋਂ ਲਿਆਂਗਾ ਤੇ ਆ ਸਾਰੇ ਜਿਹੜੇ ਵਾਅਦੇ ਮੈਂ ਪੂਰੇ ਕਰ ਦਿਆਂਗਾ। ਕਿੰਨੇ ਵਾਰੀ ਲੋਕਾਂ ਨੂੰ ਝੂਠ ਬੋਲੋਗੇ? ਮੇਰੀਆਂ ਮਾਵਾਂ ਨੂੰ ਬੇਵਕੂਫ ਬਣਾਇਆ ਕਿ 1000 ਰੁਪਇਆ ਦਿਆਂਗੇ, ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਬੇਵਕੂਫ ਬਣਾਇਆ ਕਿ 2500 ਰੁਪਇਆ ਦਿਆਂਗੇ। ਅੱਜ ਉਹ ਤਾਂ ਕੀ ਦੇਣਾ ਸੀ, ਜਿਹੜੀਆਂ ਪੁਰਾਣੀਆਂ ਸਕੀਮਾਂ ਕਾਂਗਰਸ ਪਾਰਟੀ ਦੇ ਰਾਜ ਵਿੱਚ ਚੱਲਦੀਆਂ ਸੀ, ਉਹ ਵੀ ਬੰਦ ਕਰ ਦਿੱਤੀਆਂ ਗਈਆਂ।